ਤੇ ਫਿਰ ਕਿਰੋ ਲਾਊਗਾ ਪ੍ਰਧਾਨ ਮੰਤਰੀ ਤੋਂ ਵੱਡਾ ਅਹੁਦਾ ਹੈਗਾ ਵੀ ਤੇ ਬੋਲੋ ਨਹੀਂ ਬੋਲੋ ਨਾ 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 ਲਾ ਨਹੀਂ ਸਕਦੇ 12 ਸਾਲਾਂ ਤੋਂ ਕਹਿੰਦਾ ਹਮਨੇ ਆਪਦੀ ਲੈਫਟਿੰਗ ਬਣਾ ਕੇ ਦੀ ਹੈ ਬਤਾਓ ਯਾਰ ਸ਼ਰਮ ਨਹੀਂ ਆ ਕੀ ਕੀਤਾ ਬਈ ਕੀ ਰਾਜੀ ਦਾ ਥੋੜੇ ਤੋਂ ਕੋਠਾ ਪਾਇਆ ਮੋਦੀ ਨੇ ذرا ਹੱਥ ਖੜੀਆਂ ਕਰੋ ਬੋਲੋ ਬੋਲੋ ਕੀ ਰਾਜੀ ਦਾ ਮੁੰਡਾ ਲਵਾਇਆ ਖੁਸ਼ ਹੋ ਮੀਂ ਪਦਵਾ ਹਮ ਤਾਂ ਬਾਰੇ ਖੋਤੇ ਸਹਰਿਆਂ ਦਾ ਲਵਾਇਆ ਹੋਵੇ ਤੇਕਿਆਂ ਦਾ ਲਵਾਇਆ ਹੋਵੇ ਨਾਨਕੇ ਦਾ ਲਵਾਇਆ ਹੋਵੇ ਕੁੜਮਾ ਦਾ ਲਵਾਇਆ ਹੋਵੇ ਫੇਰ ਤੁਸੀਂ ਭਵੰਟ ਮੈਂ ਤੇ ਮੋਦੀ ਨੂੰ ਕਾਹ ਲਿਆ ਵੱਡਾ ਬਾਈ ਮੋਦੀ ਨੇ ਦਿੱਤਾ ਕੀ ਹੈ ਮੈਂ ਦੇਸ਼ ਦਾ ਪ੍ਰਧਾਨ ਮੰਤਰੀ ਹਾਂ ਤੇ ਫੇਰ ਵੀ ਮੁੰਡਾ ਨਾ ਲਵਾਵਾਂ ਫਿਰੇ ਮੂੰਹ ਇਹੋ ਜੇ ਪ੍ਰਧਾਨ ਮੰਤਰੀ ਦਾ ਤੇ ਮੁੱਖ ਮੰਤਰੀ ਦਾ ਦੱਸੋ ਬਾਈ ਬੋਲੇ ਸੋਨ ਹਾ ਇੱਧਰ ਆ ਜਾ ਪਿੱਛੇ ਬੰਦੇ ਖੜੇ ਐ ਬੈਠੇ ਮੇਲਾ ਮੁੱਕਣ ਵਾਲਾ ਐ ਭਗਵਾਨ ਤਲਾਵੀ ਤੇ ਮੋਤੀ ਦਾਵੀ ਮੋਤੀ ਬੰਦਾ ਕਿਵੇਂ ਪਤਾ ਹੁਣ ਪਤਾ ਲੱਗ ਗਿਆ ਇਹ ਵੋਟਾਂ ਚੋਰੀ ਕਰ ਰਹੀ ਐ ਰਾਹੁਲ ਕਾਂਦੀ ਰੋਲਾ ਪਾਉਂਦਾ ਥੋਡੀਆਂ ਵੋਟਾਂ ਕੱਟ ਦਿੰਦਾ ਜਿੱਥੇ ਜਿੱਥੇ ਵੋਟਾਂ ਪੈਣੀਆਂ ਚੁੱਪਚੀ ਬਿੱਤੇ ਵੋਟਾਂ ਕੱਟ ਦਿੰਦੇ ਆ ਕਾਂਗਰਸ ਦੀਆਂ ਵੇਖ ਕੇ ਵੀ ਆ ਕਾਂਗਰਸ ਨੂੰ ਬੈਠੀਆਂ ਜਿਵੇਂ ਤਰਨਤਾਰ ਜੋ 5000 ਵੋਟ ਕੱਟ ਦਿੰਗੇ ਇੱਕ ਬੂਤੇ 30 ਵੋਟਾਂ ਕੱਟ ਦੇਣਗੇ ਤੁਹਾਨੂੰ ਪਤਾ ਵੀ ਨਹੀਂ ਲੱਗਣਾ ਤੂੰ ਕਹਿੰਦਾ ਯਾਰ ਸਾਡੀ ਤਾਂ ਰਾਣੀ ਦੀ ਵੋਟ ਹੀ ਕੱਟੀ ਗਈ ਸਾਡੇ ਤਾਂ ਯਾਰ ਬਾਪੂ ਦੀ ਵੋਟ ਹੀ ਕੱਟੀ ਗਈ ਇਹ 5000 ਥੋੜੀ ਕਾਂਗਰਸ ਦੀ ਪੱਕੀ ਵੋਟ ਕੱਟ ਦਿੰਦਾ ਤੇ ਜਦੋਂ ਪੰਜ ਕੱਟੀ ਜਾਂਦੀ ਉਹ 10000 ਦੇ ਬਰਾਬਰ ਹੁੰਦੀ ਹੈ ਤੇ ਮਰਜੰਦਾ ਕਾਂਗਰਸੀ ਤੇ ਬੀਜੇਪੀ ਜਿੱਤ ਜਾਂਦੀ ਹੈ ਉਹ ਗੁੱਡੀ ਉਹ ਗੁੱਡੀ ਪੁੱਤਰਾ ਓਏ ਕਾਕਾ ਅੱਛਾ ਕੋਈ ਨਹੀਂ ਚਲੀ ਜਾਂਦੇ ਪਰ ਵਿਚਾਲੇ ਨਾ ਖੜਾ ਉਹਨੂੰ ਕੰਮ ਹੋਣਾ ਬਈ ਹੁਣ ਘੰਟਾ ਕਿੰਨੇ ਕਿ ਬੈਠੀ ਦਵੇਂ ਵਿਚਾਰੀ ਤੂੰ ਤਾਂ 6 ਘੰਟੇ ਹੋ ਗਏ ਬੱਲ ਇੱਧਰ ਆ ਜਾ ਅੱਛਾ 2 ਮਿੰਟ ਦਾ ਹੀ ਹੋਰ ਸਮਾਂ ਲੈਣਾ ਮੁੜ ਕੇ ਜਾਣਾ ਹੈ ਅੱਛਾ ਦੋ ਗੱਲੇ ਸੁਣਾਉਣੀ ਹੈ ਕਾਂਗਰਸ ਹੁੰਦੀ ਸੀ ਅੱਜ ਤੋਂ 12 ਸਾਲ ਪਹਿਲਾਂ ਸੈਂਟਰ 'ਚ ਤੇ ਮੋਹਨ ਸਿੰਘ ਸੀਗਾ ਆਪਣਾ ਪ੍ਰਧਾਨ ਮੰਤਰੀ ਕਾਂਗਰਸ ਨੇ ਕੀਤਾ 60 ਸਾਲ ਰਾਜ ਸੈਂਟਰ 'ਚ ਕਹਿੰਦੇ ਕਾਂਗਰਸ ਨੇ ਕੀ ਕੀਤਾ ਹੈ ਅੰਗਰੇਜ਼ 1947 'ਚ ਭਜਾਏ ਆਪਣਾ ਰਾਜ ਆਇਆ ਇਸ ਦੇਚ ਸੂਈ ਨਹੀਂ ਬੰਦੀ ਸੀ ਫਿਰ ਜਹਾਜ ਬੰਨ ਲੱਗਿਆ ਆਧਾਰਨ ਦੇਵਾ ਕਿਵੇਂ 7 ਸਾਲ ਆਪਣਾ ਰਾਜ ਰਿਹਾ ਕਾਂਗਰਸ ਦਾ ਸੈਂਟਰ 'ਚ ਧਿਆਨ ਸੁਣਿਓ ਸਿਉਣੇ ਦਾ ਭਾਅ 60 ਸਾਲਾਂ ਚ 12 ਸਾਲ ਪਹਿਲਾਂ ਮਨਮੋਹਨ ਸਿੰਘ ਪ੍ਰਧਾਨ ਮੰਤਰੀ ਸੀ ਆਪਾਂ 22000 ਤੋਂ ਵੱਧ ਨਹੀਂ ਦਿੱਤਾ ਮਹਿੰਗਾਈ ਦੇ ਯਾਰ ਗਰੀਬ ਮਰ ਜੂਗਾ ਅੱਜ ਦੇ ਦਾ 22 ਆਇਆ ਜਿਹਦਾ ਵਿਆਹ ਹੋਇਆ ਨਹੀਂ ਇਹਨੇ 1 ਲੱਖ 28000 ਰੁਪਏ तोला ਸੋਨਾ ਕਰਤਾ 12 ਸਾਲਾਂ ਚ 1 ਲੱਖ 6000 ਵਧ ਗਿਆ ਤੇ ਅਸੀਂ 60 ਸਾਲਾਂ ਚ 22000 ਤੋਂ ਵਧ ਨਹੀਂ ਦਿੱਤਾ ਅਸੀਂ 500000 ਰੁਪਇਆ ਵਧਾਉਂਦੇ ਸੀ 50 ਸਾਲਾਂ ਚ ਟੋਲੇ ਦਾ ਮੇਰੀ ਗੱਲ ਸੱਚੀ ਹੈ ਝੂਠੀ ਹੈ ਬੋਲੋ ਬੋਲਦੀ ਹੈ ਨਹੀਂ ਹੁਣ ਜਮਾ ਹੀ ਬੈ ਗਈਆਂ ਜੇ ਮੇਰੀ ਗੱਲ ਸੱਚੀ ਹੈ ਤਾਂ ਤਾੜੀ ਮਾਰ ਦਿਆ ਕਰੋ 60 ਸਾਲਾਂ ਚ ਗੈਸ ਦਾ ਸਿਲੰਡਰ ਐ ਫੜਕੇ ਰੱਖਿਆ 50 ਸਾਲਾਂ ਬਾਅਦ ਵਾਧਾ ਸੀ 5 ਰੁਪਏ ਇਹ 350 ਦਾ ਮਿਲਦਾ ਸੀ ਹੁਣ ਜਿੱਦ ਦੇ ਨਾ ਮੋਦੀ ਐ ਕਿਹੜਾ ਇਹਨੇ ਸਿਲੰਡਰ ਲੈ ਕੇ ਦੇਣਾ ਘਰੇ ਕੋਈ ਮਾਤਾ ਤਾਂ ਹੈ ਨਹੀਂ ਹੁਣ 1250 ਦਾ ਹੈ ਹੈਗਾ ਗੱਲ ਕੇ ਝੁੱਠੀ ਐ ਥੋੜੇ ਘਰੇ ਮੋਟਰਸਾਈਕਲ ਹੈਗਾ ਸਾਰਿਆਂ ਦੇ ਆ ਕਈਆਂ ਦੇ ਐ ਮੋਟਰਸਾਈਕਲ ਦਾ ਤੇਲ 50 ਰੁਪਏ ਲੀਟਰ ਮਿਲਦਾ ਸੀ ਅੱਜ ਤੋਂ 12 ਸਾਲ ਪਹਿਲਾਂ ਸਿਲਦਾਰ ਸੌ ਦੇ ਮਾਰਿਆ ਮਾਂ ਦੇ ਪੁੱਤ ਨੇ ਥੋਡੇ ਘਰਾਂ ਚੋਂ ਜਿਹੜਾ ਤੇਲ ਐ ਸਰੋਂ ਦੇ ਤੇਲ ਦਾ ਕੀ ਭਾਅ ਐ ਰਫੈਨੋਲ ਦਾ ਕੀ ਭਾਅ ਐ ਤਾਲਾ ਦਾ ਕੀ ਭਾਅ ਐ ਇਹ ਹਾਲਾਤ ਤੇ ਮਹਿੰਗਾਈ ਨੇ ਗਰੀਬਾਂ ਦਾ ਲੱਕ ਤੋੜਤਾ ਐਂਦਰ ਸੁਣਿਓ ਥੋਡਾ ਆਹ ਲਾਸਟ ਗੱਲ ਐ ਭਾਈ ਲਾਸਟ ਗੱਲ ਉਹ ਯਾਰ ਇੰਦਰ ਹੋ ਜਾ ਚਾਚਾ ਲਾਸਟ ਤੁਸੀਂ ਉਹ ਔਰ ਰਾਇਲੈਂਸ ਕੰਪਨੀ ਦੇ ਅਬਾਨੀ ਦੇ ਮੁੰਡੇ ਦਾ ਵਿਆਹ ਵੇਖਿਆ ਸੀ ਮੋਟੂ ਜੇ ਦਾ ਬੋਲਦੀਆਂ ਨਹੀਂ ਹੁਣ ਜੇ ਬੋਲਦੀਆਂ ਵੇਖਿਆ ਸੀ ਤਾਂ ਤਾੜੀ ਮਾਰੋ ਅੱਛਾ ਇਧਰੇ ਇਧਰੇ ਤੇਰੇ ਤੇ ਅੱਨ ਨਾਲ ਧਿਆਨ ਨਾਲ ਧਿਆਨ ਜਿੱਦ ਦੀ ਦੇਸ਼ ਦੇ 80% ਲੋਕਾਂ ਕੋਲੇ ਜਾਇਦਾਦ ਹੈ 19 ਅਡਾਨੀ ਦੇ ਅਬਾਨੀ ਕੋਲੇ ਹੈ ਤੁਹਾਡਾ ਦਿਲ ਨਹੀਂ ਦੁਖਿਆ ਕਿ ਅਬਾਨੀ ਦੇ ਕੁੱਤੇ ਅਬਾਨੀ ਦੇ ਮੁੰਡੇ ਦੇ ਕੁੱਤੇ 5 ਕਰੋੜ ਦੀ ਕਾਰ ਤੇ ਜਾਂਦੇ ਹੁਣ ਬੋਲਦਿਆਂ ਨਹੀਂ ਇਹ ਦੇਖਿਆ ਨਹੀਂ ਤੁਸੀਂ ਘਟੀਆਂ ਨਹੀਂ ਅੱਖੀਆਂ ਹੁਣ ਦੇਖੋ ਇਹ ਅਮੀਰ ਕਿਹਨੇ ਬਣਾਇਆ ਐਸੇ ਮੋਦੀ ਨੇ ਰਾਹੁਲ ਗਾਂਧੀ ਨੂੰ ਅਮਾਨੀ ਕਾਰ ਦੇਣ ਆਇਆ ਵਿਆਹ ਦਾ ਜਵਾਨੀ ਗਿਆ ਤੇ ਸਾਡਾ ਦੇਸ਼ ਦਾ ਪ੍ਰਧਾਨ ਮੰਤਰੀ ਅਮਾਨੀਆਂ ਦੇ ਵਿਆਹ ਚ ਫਿਰੇ ਕਿਉਂਕਿ ਲਟਾਇਆ ਸਾਰਾ ਦੇਸ਼ ਹੈ ਆਪਣੇ ਦੇਸ਼ 'ਚ 140 ਕਰੋੜ ਦੀ ਆਬਾਦੀ ਹੈ।